ਕੇਜਰੀਵਾਲ ਸਾਹਿਬ ਬੜੀ ਜ਼ੋਰ ਦੇ ਨਾਲ ਇਹ ਗੱਲ ਕਹਿੰਦੇ ਸੀਗੇ ਕਿ ਅਗਰ ਮੈਂ ਦਿੱਲੀ ਦੇ ਵਿੱਚ ਕੰਮ ਕੀਤੇ ਆ, ਦਿੱਲੀ ਦੇ ਲੋਕਾਂ ਨੂੰ, ਵੋਟਰਾਂ ਨੂੰ ਕਹਿੰਦੇ ਸੀ ਕਿ ਅਗਰ ਮੈਂ ਕੰਮ ਕੀਤੇ ਆ ਤਾਂ ਮੈਨੂੰ ਵੋਟ ਜ਼ਰੂਰ ਪਾਇਓ। ਅਗਰ ਮੈਂ ਸਾਫ਼ ਸੁਥਰਾ ਪਾਣੀ ਦਿੱਤਾ ਹੈ, ਚੌਵੀ ਘੰਟੇ ਬਿਜਲੀ ਦਿੱਤੀ ਹੈ, ਚੰਗੀ ਵਿਵਸਥਾ ਦਿੱਤੀ ਹੈ, ਕਰਪਸ਼ਨ ਰਹਿਤ ਅਗਰ ਪ੍ਰਸ਼ਾਸਨ ਦਿੱਤਾ ਤਾਂ ਦਿੱਲੀ ਵਾਲੇ ਵੋਟ ਜ਼ਰੂਰ ਪਾਉਣ। ਤਾਂ ਇਸ ਵਾਰ ਦਾ ਜਿਹੜਾ ਨਤੀਜਾ ਆਇਆ ਤਾਂ ਲੱਗਦਾ ਕਿ ਜਿਹੜੀਆਂ ਉੱਥੇ ਸ਼ਰਾਬ ਮਾਮਲੇ ਦੇ ਵਿੱਚ ਉਹ ਜੇਲ੍ਹ ਦੇ ਵਿੱਚ ਰਹਿ ਕੇ ਆਏ ਆ, ਦਿੱਲੀ ਦੇ ਵਿੱਚ ਭ੍ਰਿਸ਼ਟਾਚਾਰ ਦੇ ਘੁਟਾਲੇ ਹੋਏ ਆ, ਦਿੱਲੀ ਦੀ ਜਿਹੜੀ ਬੁਰੀ ਹਾਲਤ ਸੀਗੀ ਸਫਾਈ ਵਿਵਸਥਾ ਨੂੰ ਲੈ ਕੇ, ਸਾਫ਼ ਸੁਥਰੇ ਪਾਣੀ ਨੂੰ ਲੈ ਕੇ, ਤਾਂ ਕਿਤੇ ਨਾ ਕਿਤੇ ਲੋਕਾਂ ਨੇ ਜਿਹੜਾ ਕੇਜਰੀਵਾਲ ਸਾਹਿਬ ਦਾ ਉਹ ਸੱਚ ਦਾ ਜਿਹੜਾ ਪਰਦਾ ਸੀ ਉਹ ਉਤਾਰਿਆ ਔਰ ਵੱਡਾ ਬਹੁਮਤ ਜਿਹੜਾ ਭਾਰਤੀ ਜਨਤਾ ਪਾਰਟੀ ਨੂੰ ਉੱਥੋਂ ਮਿਲਿਆ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Tak. ਦਿੱਲੀ ਵਿਧਾਨ ਸਭਾ ਚੋਣਾਂ ਦੇ ਵਿੱਚ ਇਸ ਵਾਰ ਭਾਜਪਾ ਨੇ ਬਹੁਮਤ ਦੇ ਨਾਲ ਸਰਕਾਰ ਬਣਾਉਣ ਜਾ ਰਹੀ ਹੈ ਤੇ ਦੂਸਰੇ ਪਾਸੇ ਆਮ ਆਦਮੀ ਪਾਰਟੀ ਜਿਹੜੀ ਬਾਈ ਸੀਟਾਂ ਤੇ ਸਿਮਟ ਕੇ ਰਹਿ ਗਈ ਸੀਗੀ। ਉਸ ਦੇ ਬਾਅਦ ਜਿਹੜਾ ਪੰਜਾਬ ਦੇ ਵਿੱਚ ਵੀ ਸਿਆਸਤ ਗਰਮਾ ਗਈ ਹੈ, ਕਿਉਂਕਿ ਪ੍ਰਤਾਪ ਸਿੰਘ ਬਾਜਵਾ ਵੱਲੋਂ ਪਿਛਲੇ ਦਿਨੀ ਦਿੱਤੇ ਬਿਆਨਾਂ 'ਚ ਕਿਹਾ ਗਿਆ ਹੈ ਕਿ ਜਿਹੜੇ ਆਮ ਆਦਮੀ ਪਾਰਟੀ ਦੇ ਜਿਹੜੇ ਵਿਧਾਇਕ ਨੇ ਉਹਨਾਂ ਦੇ ਸੰਪਰਕ ਦੇ ਵਿੱਚ ਨੇ, ਤੇ ਦੂਸਰੇ ਪਾਸੇ ਹੁਣ ਆਮ ਆਦਮੀ ਪਾਰਟੀ ਦੇ ਜਿਹੜੇ ਸੁਪਰੀਮੋ ਨੇ arvind kejriwal, ਉਹਨਾਂ ਵੱਲੋਂ ਪੰਜਾਬ ਦੇ ਵਿਧਾਇਕਾਂ ਤੇ ਮੰਤਰੀਆਂ ਦੀ ਕੱਲ ਮੀਟਿੰਗ ਦਿੱਲੀ 'ਚ ਸੱਦੀ ਗਈ ਹੈ। ਫਿਲਹਾਲ ਅਸੀਂ ਇਸ ਸਮੇਂ ਮੌਜੂਦ ਹੈ ਸੁਸ਼ੀਲ ਕੁਮਾਰ ਰਿੰਕੂ ਦੇ ਆਫਿਸ ਦੇ ਵਿੱਚ ਔਰ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਜਿਹੜੇ ਸੁਸ਼ੀਲ ਕੁਮਾਰ ਰਿੰਕੂ ਹੋਣੀ ਮੌਜੂਦ ਹੈ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਕਿਵੇਂ ਦੇਖਦੇ ਹੋ ਕਿ ਪਹਿਲਾਂ ਬੀਜੇਪੀ ਚੋਣਾਂ ਲੜਦੀ ਹੈ, ਚੋਣਾਂ ਦੇ ਵਿੱਚ ਬਹੁਮਤ ਵੀ ਜਿਹੜਾ ਲੈ ਰਹੀ ਹੈ, ਉਸ ਦੇ ਬਾਅਦ ਸਰਕਾਰ ਬਣਾਉਣ ਜਾ ਰਹੀ ਹੈ, ਸਤਾਈ ਸਾਲਾਂ ਬਾਅਦ ਜਿਹੜਾ ਸਰਕਾਰ ਬਣਾਉਣ ਜਾ ਰਹੀ, ਔਰ ਦੂਸਰੇ ਪਾਸੇ ਆਮ ਆਦਮੀ ਪਾਰਟੀ ਬਾਈ ਸੀਟਾਂ 'ਤੇ ਸਿਮਟ ਕੇ ਰਹਿ ਗਈ, ਕਿਵੇਂ ਦੇਖਦੇ ਹੋ?
ਦੇਖੋ, ਗੱਲ ਹੈ ਕਿ ਕੇਜਰੀਵਾਲ ਸਾਹਿਬ ਬੜੀ ਜ਼ੋਰ ਦੇ ਨਾਲ ਇਹ ਗੱਲ ਕਹਿੰਦੇ ਸੀਗੇ ਕਿ ਅਗਰ ਮੈਂ ਦਿੱਲੀ ਦੇ ਵਿੱਚ ਕੰਮ ਕੀਤੇ ਆ, ਦਿੱਲੀ ਦੇ ਲੋਕਾਂ ਨੂੰ, ਵੋਟਰਾਂ ਨੂੰ ਕਹਿੰਦੇ ਸੀ ਕਿ ਅਗਰ ਮੈਂ ਕੰਮ ਕੀਤੇ ਆ ਤਾਂ ਮੈਨੂੰ ਵੋਟ ਜ਼ਰੂਰ ਪਾਇਓ। ਅਗਰ ਮੈਂ ਸਾਫ਼ ਸੁਥਰਾ ਪਾਣੀ ਦਿੱਤਾ ਹੈ, ਚੌਵੀ ਘੰਟੇ ਬਿਜਲੀ ਦਿੱਤੀ ਹੈ, ਚੰਗੀ ਵਿਵਸਥਾ ਦਿੱਤੀ ਹੈ, ਕਰਪਸ਼ਨ ਰਹਿਤ ਅਗਰ ਪ੍ਰਸ਼ਾਸਨ ਦਿੱਤਾ ਤਾਂ ਦਿੱਲੀ ਵਾਲੇ ਵੋਟ ਜ਼ਰੂਰ ਪਾਉਣ। ਤਾਂ ਇਸ ਵਾਰ ਦਾ ਜਿਹੜਾ ਨਤੀਜਾ ਆਇਆ ਤਾਂ ਲੱਗਦਾ ਕਿ ਜਿਹੜੀਆਂ ਉੱਥੇ ਸ਼ਰਾਬ ਮਾਮਲੇ ਦੇ ਵਿੱਚ ਉਹ ਜੇਲ੍ਹ ਦੇ ਵਿੱਚ ਰਹਿ ਕੇ ਆਏ ਆ, ਦਿੱਲੀ ਦੇ ਵਿੱਚ ਭ੍ਰਿਸ਼ਟਾਚਾਰ ਦੇ ਘੁਟਾਲੇ ਹੋਏ ਆ, ਦਿੱਲੀ ਦੀ ਜਿਹੜੀ ਬੁਰੀ ਹਾਲਤ ਸੀਗੀ ਸਫਾਈ ਵਿਵਸਥਾ ਨੂੰ ਲੈ ਕੇ, ਸਾਫ਼ ਸੁਥਰੇ ਪਾਣੀ ਨੂੰ ਲੈ ਕੇ, ਤਾਂ ਕਿਤੇ ਨਾ ਕਿਤੇ ਲੋਕਾਂ ਨੇ ਜਿਹੜਾ ਕੇਜਰੀਵਾਲ ਸਾਹਿਬ ਦਾ ਉਹ ਸੱਚ ਦਾ ਜਿਹੜਾ ਪਰਦਾ ਸੀ ਉਹ ਉਤਾਰਿਆ ਔਰ ਵੱਡਾ ਬਹੁਮਤ ਜਿਹੜਾ ਭਾਰਤੀ ਜਨਤਾ ਪਾਰਟੀ ਨੂੰ ਉੱਥੋਂ ਮਿਲਿਆ। ਸੋ ਮੈਂ ਸਮਝਦਾ ਕਿ ਦੇਸ਼ ਦੇ ਵਿੱਚ ਪ੍ਰਧਾਨ ਮੰਤਰੀ ਸਾਹਿਬ ਦੀ ਜਿਹੜੀ ਉਹਨਾਂ ਦੀ ਜਿਹੜੀਆਂ ਜਿਹੜੀ ਸੋਚ ਚੱਲ ਰਹੀ ਹੈ, ਜਿਹੜੀ ਉਹਨਾਂ ਦੀ ਗਰੰਟੀ ਚੱਲ ਰਹੀ ਹੈ, ਅੱਜ ਦਿੱਲੀ ਨਿਵਾਸੀਆਂ ਨੇ ਸ਼੍ਰੀ ਨਰਿੰਦਰ ਮੋਦੀ ਜੀ ਦੀਆਂ ਜਿਹੜੀਆਂ ਗਰੰਟੀਆਂ, ਉਹਨਾਂ ਦਾ ਜਿਹੜਾ ਦੇਸ਼ ਦੇ ਪ੍ਰਤੀ ਡੈਡੀਕੇਸ਼ਨ ਹੈ, ਰਾਸ਼ਟਰ ਦੇ ਪ੍ਰਤੀ, ਉਹਦੇ ਉੱਤੇ ਜਿਹੜੀ ਅੱਜ ਮੋਹਰ ਲਗਾਈ ਹੈ। ਸੋ ਮੈਂ ਸਮਝਦਾ ਕਿ ਇੱਕ ਚੰਗਾ ਪ੍ਰਸ਼ਾਸਨ ਹੈ ਜਿਹੜਾ, ਜਿਹਨੂੰ ਦਿੱਲੀ ਵਾਲੇ ਬਹੁਤ ਲੰਬੇ ਸਮੇਂ ਤੋਂ ਉਡੀਕ ਰਹੇ ਸੀ, ਸੋ ਉਹਨਾਂ ਨੂੰ ਜਿਹੜਾ ਹੁਣ ਬੀਜੇਪੀ ਦੇ ਰੂਪ ਵਿੱਚ ਵਿੱਚ ਮਿਲਣ ਵਾਲਾ ਹੈ।
ਪ੍ਰਤਾਪ ਸਿੰਘ ਬਾਜਵਾ ਵੱਲੋਂ ਜਿਹੜਾ ਬਿਆਨ ਦਿੱਤਾ ਗਿਆ ਹੈ, ਉਹਨਾਂ ਨੇ ਕਿਹਾ ਕਿ ਉਹਨਾਂ ਦੇ ਵੀਹ ਤੋਂ ਤੀਹ ਵਿਧਾਇਕ ਜਿਹੜੇ ਸੰਪਰਕ 'ਚ ਨੇ ਔਰ ਉਹ ਵਿਧਾਇਕਾਂ ਦੀ ਸ਼ਾਇਦ ਗੱਲ ਕਰ ਰਹੇ ਨੇ ਜਿਹੜੇ ਕਿ ਕਾਂਗਰਸ ਨੂੰ ਛੱਡ ਕੇ ਬੀਜੇਪੀ ਜਾਂ ਆਮ ਆਦਮੀ ਪਾਰਟੀ 'ਚ ਗਏ ਸੀਗੇ, ਕਿਉਂਕਿ ਤੁਸੀਂ ਵੀ ਕਾਂਗਰਸ ਨੂੰ ਛੱਡ ਕੇ ਐਮਪੀ ਜਿਹੜੇ ਲੜੇ ਸੀਗੇ, ਆਮ ਆਦਮੀ ਪਾਰਟੀ ਐਮਪੀ ਬਣੇ ਵੀ, ਫਿਰ ਉਸ ਦੇ ਬਾਅਦ ਤੁਸੀਂ ਬੀਜੇਪੀ 'ਚ ਸ਼ਾਮਿਲ ਹੋ ਜਾਂਦੇ ਹੋ। ਕਿਵੇਂ ਦੇਖਦੇ ਹੋ ਇਹਨਾਂ ਦੇ ਬਿਆਨ ਨੂੰ, ਕੁੱਲ ਮਿਲਾ ਕੇ ਕਿਵੇਂ ਦੇਖਦੇ?
ਦੇਖੋ, ਬਾਜਵਾ ਸਾਹਿਬ ਤਾਂ ਪੂਰਬ ਦੇ ਵਿੱਚ ਆਪ ਹੀ ਖੁਦ ਕਈਆਂ ਦੇ ਕੰਟੈਕਟ ਦੇ ਵਿੱਚ ਰਹਿ ਚੁੱਕੇ ਆ ਔਰ ਮੇਰਾ ਖਿਆਲ ਹੈ ਕਿ ਕਾਂਗਰਸ ਇਸ ਕਪੈਸਿਟੀ 'ਚ ਨਹੀਂ ਹੈ ਕਿ ਆਮ ਆਦਮੀ ਪਾਰਟੀ ਦਾ ਕੋਈ ਵਿਧਾਇਕ ਹੈ ਜਿਹੜਾ ਉਹਨਾਂ ਦੇ ਕੰਟੈਕਟ ਦੇ ਵਿੱਚ ਹੋਵੇ। ਤਾਂ ਜਿੱਦਾਂ ਦੇ ਹਾਲਾਤ ਕਾਂਗਰਸ ਦੇ ਇਹਨਾਂ ਇਲੈਕਸ਼ਨ ਦੇ ਵਿੱਚ, ਦਿੱਲੀ ਦੀਆਂ ਚੋਣਾਂ ਦੇ ਵਿੱਚ ਬਣੇ ਆ, ਮੇਰਾ ਖਿਆਲ ਹੈ ਕਿ ਜਿਹੜਾ ਵੋਟ ਸ਼ੇਅਰ ਵੀ ਹੈ ਜਿਹੜਾ ਕਰੀਬ ਕਰੀਬ ਛੇ ਪਰਸੈਂਟ ਹੈ ਜਿਹੜਾ ਉਹ ਕਾਂਗਰਸ ਨੂੰ ਮਿਲਿਆ, ਜਿਹੜੀ ਕਿ ਬਹੁਤ ਹੀ ਮੰਦਭਾਗੀ ਗੱਲ ਆ ਕਾਂਗਰਸ ਦੇ ਲਈ। ਔਰ ਇਹਨਾਂ ਹਾਲਾਤਾਂ ਦੇ ਵਿੱਚ ਇਹ ਗੱਲ ਕਰਨੀ ਕਿ ਆਮ ਆਦਮੀ ਪਾਰਟੀ ਦੇ ਵਿਧਾਇਕ ਜਿਹੜੇ ਆ ਉਹ ਕਿਸੇ ਕਾਂਗਰਸੀ ਦੇ ਕੰਟੈਕਟ ਦੇ ਵਿੱਚ ਹੈ, ਇਹ ਗੱਲ ਹੈ ਜਿਹੜਾ ਕਿਸੇ ਨੂੰ ਹਜਮ ਹੋਣ ਵਾਲੀ ਨਹੀਂ ਹੈ।
ਸਤਾਈ ਦੀ ਚੋਣਾਂ ਨੂੰ ਕਿਵੇਂ ਦੇਖਦੇ? ਪੰਜਾਬ 'ਚ ਵੀ ਸਤਾਈ ਦੀ ਜਿਹੜੀ ਚੋਣਾਂ ਹੋਣੀਆਂ ਨੇ, ਉਸ ਨੂੰ ਲੈ ਕੇ ਦੇਖ ਰਹੇ ਹੋ ਕਿਤੇ ਨਾ ਕਿਤੇ ਇੰਪੈਕਟ ਪਏਗਾ? ਬੀਜੇਪੀ ਲੱਗ ਰਿਹਾ ਇੱਥੇ ਮੁੜ ਸਟਰੋਂਗ ਹੋਏਗੀ ਕਿ ਆਮ ਆਦਮੀ ਪਾਰਟੀ, ਕਿਉਂਕਿ ਇੱਕ ਵੱਡੇ ਮਾਰਜਨ ਆਈ ਸੀ ਬਾਨਵੇਂ ਸੀਟਾਂ ਤੇ, ਹੁਣ ਪਚਾਨਵੇਂ ਹੋ ਗਈਆਂ।
ਦੇਖੋ, ਜਿਸ ਤਰੀਕੇ ਦੇ ਨਾਲ ਸਾਡੇ ਗੁਆਂਢੀ ਸੂਬਿਆਂ ਦੇ ਵਿੱਚ ਡਿਵੈਲਪਮੈਂਟ ਹੋ ਰਹੀ ਹੈ, ਤੁਸੀਂ ਹਰਿਆਣਾ ਦੇਖੋ, ਇਹ ਹਰਿਆਣਾ ਉਹ ਸੂਬਾ ਹੈ ਜਿਹੜਾ ਕਿਸੇ ਵੇਲੇ ਪੰਜਾਬ ਦਾ ਹਿੱਸਾ ਸੀਗਾ। ਅੱਜ ਹਰਿਆਣਾ ਪੰਜਾਬ ਤੋਂ ਕਿਤੇ ਅੱਗੇ ਤਰੱਕੀ ਕਰ ਚੁੱਕਿਆ, ਚਾਹੇ ਉਹ ਰੈਵਨਿਊ ਰੈਵਨਿਊ ਦੇ ਮਾਮਲੇ ਹੈ, ਚਾਹੇ ਉਹ ਖਿਡਾਰੀਆਂ ਦੇ ਮਾਮਲੇ ਹੈ, ਚਾਹੇ ਉਹ ਕਿਸੇ ਤਰ੍ਹਾਂ ਦਾ ਵੀ ਕੋਈ, ਅੱਜ ਹਰਿਆਣਾ ਜਿਹੜਾ ਪੰਜਾਬ ਤੋਂ ਅੱਗੇ ਵੱਧ ਗਿਆ। ਸਾਡਾ ਗੁਆਂਢੀ ਸੂਬਾ ਜੰਮੂ ਐਂਡ ਕਸ਼ਮੀਰ, ਜਿਹਦੇ ਤੇ ਤਿੰਨ ਸੌ ਸੱਤਰ ਤਾਰਾ ਧਾਰਾ ਜਿਹੜੀ ਆ ਟੁੱਟਣ ਤੋਂ ਬਾਅਦ ਅੱਜ ਜਿਹੜੀ ਆ ਰਿਕਾਰਡ ਤੋੜ ਡਿਵੈਲਪਮੈਂਟ ਹੈ ਜਿਹੜੀ ਉਹ ਜੰਮੂ ਕਸ਼ਮੀਰ ਦੇ ਵਿੱਚ ਹੋ ਰਹੀ ਹੈ। ਏਸ਼ੀਆ ਦੇ ਔਰ ਵਰਲਡ ਦੇ ਵੱਡੇ ਜਿਹੜੇ ਉੱਚੇ ਪੁੱਲ ਹੈ, ਅੱਜ ਰੇਲਵੇ ਬ੍ਰਿਜ ਹੈ ਜਿਹੜੇ ਜਿਹੜੇ ਉੱਥੇ ਜੰਮੂ ਕਸ਼ਮੀਰ ਦੇ ਵਿੱਚ ਤਿਆਰ ਹੋ ਰਹੇ ਆ। ਚੌਤਰਫੀ ਜਿਹੜੀ ਡਿਵੈਲਪਮੈਂਟ ਚੱਲ ਰਹੀ ਹੈ ਔਰ ਕਿਤੇ ਨਾ ਕਿਤੇ ਪੰਜਾਬ ਦੇ ਲੋਕ ਵੀ ਜਿਹੜੇ ਆ ਚਾਹੁੰਦੇ ਆ ਕਿ ਜਿਸ ਤਰ੍ਹਾਂ ਦੂਜੇ ਸੂਬੇ ਤਰੱਕੀ ਕਰ ਰਹੇ ਆ, ਸਾਡਾ ਪੰਜਾਬ ਵੀ ਤਰੱਕੀ ਕਰੇ। ਔਰ ਇਹ ਇੱਕ ਆਵਾਜ਼ ਇਹ ਬਣ ਰਹੀ ਹੈ ਕਿ ਅਗਰ ਬੀਜੇਪੀ ਦੀ ਸਰਕਾਰ ਪੰਜਾਬ ਦੇ ਵਿੱਚ ਬਣਦੀ ਹੈ ਤਾਂ ਪੰਜਾਬ ਵੀ ਜਿਹੜਾ ਉਹਨਾਂ ਸੂਬਿਆਂ ਦੀ ਤਰ੍ਹਾਂ ਤਰੱਕੀ ਕਰੇਗਾ। ਪੰਜਾਬ ਦੇ ਵਿੱਚ ਵੀ ਜਿਹੜੇ ਕੇਂਦਰ ਵੱਲੋਂ ਵੱਡੇ ਪ੍ਰੋਜੈਕਟ ਆਉਣਗੇ, ਪੰਜਾਬ ਵੀ ਮੁੜ ਜਿਹੜਾ ਉਹ ਪੰਜਾਬ ਬਣ ਸਕੇਗਾ ਜਿਹੜਾ ਪੰਜਾਬ ਰੰਗਲਾ ਪੰਜਾਬ ਹੁੰਦਾ ਸੀਗਾ।
ਤੇ ਕਿਉਂਕਿ ਜਦੋਂ ਸਤਾਈ ਦੀ ਚੋਣਾਂ ਹੋ ਗਈਆਂ, ਖਾਸ ਕਰ ਜਲੰਧਰ ਵੈਸਟ ਦੀ ਗੱਲ ਕਰ ਲਈਏ ਤੇ ਜਲੰਧਰ ਵੈਸਟ ਤੋਂ ਇਸ ਵਾਰ ਕੌਣ ਇਲੈਕਸ਼ਨ ਲੜੇਗਾ, ਵਿਧਾਇਕੀ ਚੋਣ ਕੌਣ ਲੜੇਗਾ?
ਦੇਖੋ, ਗੱਲ ਹੈ ਕਿ ਇਹ ਤਾਂ ਪਾਰਟੀ ਨੇ ਡਿਸਾਈਡ ਕਰਨਾ ਕਿ ਕਿਹਨੇ ਕਿੱਥੋਂ ਚੋਣਾਂ ਲੜਨੀਆਂ। ਸੋ ਅਸੀਂ ਤਾਂ ਪਾਰਟੀ ਦੇ ਸਿਪਾਹੀ ਹਾਂ, ਸੋ ਇਸ ਕਰਕੇ ਹਜੇ ਹਜੇ ਖਿਆਲ ਤਾਂ ਸਿਰਫ ਤੇ ਸਿਰਫ ਪਾਰਟੀ ਨੂੰ ਅਪਲਿਫਟ ਕਰਨ ਦਾ, ਚੋਣਾਂ ਵਾਲੇ ਮਾਮਲੇ ਹਜੇ ਦੂਰ ਹੈ। ਸੋ ਹਜੇ ਤਾਂ ਮਿਹਨਤ ਕਰਨ ਦਾ ਸਮਾਂ ਹੈ ਕਿ ਅਸੀਂ ਵੱਧ ਤੋਂ ਵੱਧ ਪਾਰਟੀ ਦੀਆਂ ਜਿਹੜੀਆਂ ਉਪਲਬਧੀਆਂ ਉਹ ਲੋਕਾਂ ਦੇ ਵਿੱਚ ਲੈ ਕੇ ਜਾਈਏ ਔਰ ਪਾਰਟੀ ਆਉਣ ਵਾਲੇ ਸਮੇਂ ਦੇ ਵਿੱਚ ਕੀ ਪੰਜਾਬ ਦੇ ਲਈ ਕਰੇਗੀ, ਇਹਦੀ ਵਿਉਂਤਬੰਦੀ ਹੈ ਜਿਹੜੀ ਬਣਾ ਕੇ ਉਹ ਜਿਹੜੀ ਹੈ ਅਸੀਂ ਗਲੀ ਗਲੀ ਘਰ ਘਰ ਤੱਕ ਪਹੁੰਚੀਏ, ਤਾਂ ਕਿ ਬੀਜੇਪੀ ਹੈ ਜਿਹੜੀ ਪੰਜਾਬ ਦੇ ਵਿੱਚ ਜਿਹੜਾ ਸਰਕਾਰ ਬਣਨ ਦਾ ਰਸਤਾ ਹੈ ਉਹ ਸਾਫ਼ ਹੋ ਸਕੇ।
ਆਖਰੀ ਸਵਾਲ ਮੇਰਾ, ਪੰਜਾਬ ਦੇ ਵਿੱਚ ਨਸ਼ੇ ਨੂੰ ਲੈ ਕੇ ਬਹੁਤ ਵੱਡਾ ਮੁੱਦਾ ਬਣਾਇਆ ਗਿਆ ਸੀ, ਖਾਸ ਕਰ ਐਮਪੀ ਚੋਣਾਂ 'ਚ ਵੀ ਮੁੱਦਾ ਬਣਿਆ ਰਿਹਾ, ਤੁਹਾਡੇ ਖਿਲਾਫ ਵੀ ਜਿਹੜੀ ਚੰਨੀ ਵੱਲੋਂ ਕੰਪੇਨ ਚਲਾਈ ਗਈ। ਉਸ ਦੇ ਬਾਅਦ ਹੁਣ ਤੁਸੀਂ ਪਿੱਛੇ ਪ੍ਰੈਸ ਕਾਨਫਰੰਸਾਂ ਵੀ ਕੀਤੀਆਂ, ਪ੍ਰਦਰਸ਼ਨ ਵੀ ਕੀਤੀ ਕਿ ਜਿਹੜੇ ਲੋਕ ਮਰ ਰਹੇ। ਅੱਜ ਵੀ ਇੱਕ ਖਬਰ ਆਈ ਹੈ ਮਹਿਤਪੁਰ ਤੋਂ, ਜਿੱਥੇ ਨਸ਼ੇ ਨਾਲ ਓਵਰਡੋਜ਼ ਨਾਲ ਇੱਕ ਨੌਜਵਾਨ ਮਰ ਗਿਆ। ਤੇ ਕਿਵੇਂ ਦੇਖ ਰਹੇ ਹੋ? ਕਿਉਂਕਿ ਚੰਨੀ ਸਾਹਿਬ ਨੂੰ ਅਸੀਂ ਜਦੋਂ ਸਵਾਲ ਕੀਤਾ ਸੀ ਕਿ ਤੁਸੀਂ ਤਾਂ ਰਹਿ ਨਹੀਂ ਰਹੇ ਹੋ, ਨਸ਼ਾ ਜ਼ਰੂਰ ਹੈ, ਉਹ ਕਹਿ ਰਹੇ ਕਿ ਅਸੀਂ ਜਿਹੜਾ ਹੁਣ ਕੰਪੇਨ ਚਲਾਵਾਂਗੇ, ਕਾਂਗਰਸ ਪਾਰਟੀ ਜਿਹੜਾ ਨਸ਼ੇ ਦੇ ਵਿਰੁੱਧ ਕੰਪੇਨ ਚਲਾਏਗੀ। ਉਹਨੂੰ ਕਿਵੇਂ ਦੇਖਦੇ?
ਦੇਖੋ, ਗੱਲ ਹੈ ਕਿ ਚੰਨੀ ਸਾਹਿਬ ਹੈ ਜਿਹੜੇ, ਉਹ ਜਲੰਧਰ ਦੇ ਪਾਰਟ ਟਾਈਮ ਮੈਂਬਰ ਪਾਰਲੀਮੈਂਟ ਹੈ। ਜਦੋਂ ਆਪਣੇ ਰੁਝੇਵਿਆਂ ਤੋਂ ਉਹਨਾਂ ਨੂੰ ਸਮਾਂ ਮਿਲਦਾ ਤਾਂ ਫੇਰ ਜਲੰਧਰ ਦੀ ਵਾਰੀ ਆਉਂਦੀ ਹੈ। ਤਾਂ ਕਿਤੇ ਨਾ ਕਿਤੇ ਚੰਨੀ ਸਾਹਿਬ ਆਪਣੇ ਬੋਲਾਂ ਦੇ ਉੱਤੇ ਖਰੇ ਉਤਰੇ ਆ। ਜਿਹੜੀ ਗੱਲ ਉਹਨਾਂ ਨੇ ਕਹੀ ਸੀ, ਜਾਂ ਚਿੱਟਾ ਰਹੇਗਾ ਤੇ ਜਾਂ ਚੰਨੀ ਰਹੇਗਾ, ਤਾਂ ਉਹਨਾਂ ਨੇ ਉਹ ਗੱਲ ਜਿਹੜੀ ਪੁਗਾ ਦਿੱਤੀ ਹੈ। ਚਿੱਟਾ ਆਪਣੀ ਥਾਂ ਤੇ ਹੈ, ਚੰਨੀ ਸਾਹਿਬ ਇੱਥੋਂ ਜਿਹੜੇ ਹੈ ਉਹ ਆਪਣੇ ਪਿੰਡ ਵਾਪਸ ਚਲੇ ਗਏ। ਤਾਂ ਮੈਂ ਸਮਝਦਾ ਕਿ ਕਾਂਗਰਸ ਹੈ ਜਿਹੜੀ ਹਜੇ ਇਹਨਾਂ ਹਾਲਾਤਾਂ ਦੇ ਵਿੱਚ ਨਹੀਂ ਹੈਗੀ। ਜੋ ਦਿੱਲੀ ਦੇ ਨਤੀਜੇ ਆਏ ਆ, ਕਿਤੇ ਨਾ ਕਿਤੇ ਕਾਂਗਰਸ ਹੈ ਜਿਹੜੀ ਉਹਨੂੰ ਵੱਡਾ ਨੁਕਸਾਨ ਹੈ ਜਿਹੜਾ ਦਿੱਲੀ ਦੇ ਚੁਣਾਵ ਹੈ ਜਿਹੜਾ ਇਹਨਾਂ ਦਾ ਪੰਜਾਬ ਦੇ ਵਿੱਚ ਵੀ ਹੋਣ ਵਾਲਾ। ਸੋ ਆਉਣ ਵਾਲਾ ਜਿਹੜਾ ਸਮਾਂ ਅਸੀਂ ਮਿਹਨਤ ਕਰਾਵਾਂਗੇ ਕਰਾਂਗੇ ਔਰ ਪਾਰਟੀ ਦਾ ਝੰਡਾ ਜਿਹੜਾ ਪੰਜਾਬ ਦੇ ਵਿੱਚ ਵੀ ਬੁਲੰਦ ਕਰਾਂਗੇ।
ਚੰਨੀ ਸਾਹਿਬ ਨੂੰ ਕੋਈ ਮੈਸੇਜ ਦੇਣਾ ਚਾਹੁੰਦਾ? ਕਿਉਂਕਿ ਲੋਕ ਸਭਾ ਦੇ ਵਿੱਚ ਤਾਂ ਬੀਜੇਪੀ ਦੇ ਖਿਲਾਫ ਉਹ ਬੋਲ ਰਹੇ, ਮੋਦੀ ਦੇ, ਪ੍ਰਧਾਨ ਮੰਤਰੀ ਮੋਦੀ ਦੇ ਖਿਲਾਫ ਵੀ ਬੋਲਦੇ ਨੇ।
ਦੇਖੋ, ਗੱਲ ਹੈ ਕਿ ਇਹ ਮੈਂ ਸਮਝਦਾ ਕਿ ਇਹਦੇ 'ਚ ਚੰਨੀ ਸਾਹਿਬ ਦਾ ਕਸੂਰ ਨਹੀਂ ਹੈ, ਉਹਨਾਂ ਕੋਲੋਂ ਗੱਲਾਂ ਨਿਕਲ ਜਾਂਦੀਆਂ। ਜਦੋਂ ਉਹ ਵਿਧਾਨ ਸਭਾ ਦੇ ਵਿੱਚ ਵਿਰੋਧੀ ਧਿਰ ਦੇ ਨੇਤਾ ਸਨ ਤਾਂ ਪੰਜਾਬ ਸਰਕਾਰ ਦੀਆਂ ਜਿਹੜੀਆਂ ਉਪਲਬਧੀਆਂ, ਉਦੋਂ ਵੀ ਉਹ ਪੈਚ ਵਰਕ ਕਹਿ ਕੇ ਉਹਨਾਂ ਨੇ ਇੱਕ ਸਵਾਲ ਦਾ ਜਵਾਬ ਦਿੱਤਾ ਕਿ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਨੇ ਦੋ ਹਜ਼ਾਰ ਦੋ ਤੋਂ ਸੱਤ ਦੇ ਵਿੱਚ ਉਪਲਬਧੀਆਂ ਦੇ ਉੱਤੇ ਇੱਕ ਸਵਾਲ ਸੀਗਾ ਜਿਹੜਾ ਸੁਖਬੀਰ ਬਾਦਲ ਹੋਣਾ ਨੇ ਉੱਤੇ ਕੀਤਾ ਸੀ, ਤਾਂ ਉਹਨਾਂ ਨੇ ਜਵਾਬ ਦਿੱਤਾ ਕਿ ਸਰਕਾਰ ਨੇ ਜਿਹੜੇ ਹੈ ਪੈਚ ਵਰਕ ਕਰਾਏ ਸਾਰੇ ਪੰਜਾਬ ਦੇ ਵਿੱਚ। ਤਾਂ ਕਿਤੇ ਨਾ ਕਿਤੇ ਜਿਹੜਾ ਉਹਨਾਂ ਦਾ ਵਿਜ਼ਨ ਹੈ ਉਹ ਪੰਜਾਬ ਦੇ ਲੋਕਾਂ ਨੂੰ ਨਜ਼ਰ ਆ ਰਿਹਾ, ਖਾਸ ਕਰਕੇ ਜਲੰਧਰ ਦੇ ਲੋਕਾਂ ਨੂੰ। ਔਰ ਮੁੱਖ ਮੰਤਰੀ ਰਹਿੰਦਿਆਂ ਜਿਹੜੀ ਉਹਨਾਂ ਨੇ ਆਪਣੀ ਜੀਵਨ ਸ਼ੈਲੀ ਲੋਕਾਂ ਦੇ ਵਿੱਚ ਪੇਸ਼ ਕੀਤੀ ਹੈ, ਮੰਜੇ ਬੁਣਨ ਵਾਲੀ, ਟੈਂਟ ਲਗਾਉਣ ਵਾਲੀ, ਬੱਕਰੀਆਂ ਚੋਣ ਵਾਲੀ, ਮੈਨੂੰ ਲੱਗਦਾ ਕਿ ਉਹ ਮਸਰੂਫ ਨੇ ਆਪਣੀ ਉਸ ਜ਼ਿੰਦਗੀ ਦੇ ਵਿੱਚ, ਜਿਹਦੇ ਕਰਕੇ ਉਹ ਜਲੰਧਰ ਤੋਂ ਜਿਹੜਾ ਮੈਨੂੰ ਲੱਗਦਾ ਕਿ ਜਲੰਧਰ ਤੋਂ ਖਹਿੜਾ ਵੀ ਛੁਡਾਉਣਾ ਚਾਹੁੰਦੇ ਆ। ਉਹ ਵਾਪਸ ਕਿਤੇ ਨਾ ਕਿਤੇ ਮੈਨੂੰ ਪਤਾ ਲੱਗ ਰਿਹਾ ਕਿ ਉਹਨਾਂ ਦੇ ਮਨ ਦੇ ਵਿੱਚ ਦੁਬਾਰਾ ਕਿਤੇ ਮੁੱਖ ਮੰਤਰੀ ਬਣਨ ਦੀ ਚਾਹ ਵੀ ਜਾਗ ਰਹੀ ਹੈ।
ਤੇ ਕਿਸਾਨ ਵੀ ਕਹਿ ਰਹੇ ਕਿ ਚੰਨੀ ਵੱਲੋਂ ਜਿਹੜਾ ਮੋਦੀ ਦਾ ਵਿਰੋਧ ਕੀਤਾ ਗਿਆ, ਉਹਨਾਂ ਦੇ ਅਗੇਂਸਟ ਜਿਹੜਾ ਬੋਲਦੇ ਨੇ, ਹੋਰ ਕੋਈ ਬੋਲਦਾ ਵੀ ਨਹੀਂ।
ਤਾਂ ਦੇਖੋ, ਗੱਲ ਹੈ ਕਿ ਇਹ ਤਾਂ ਜਿਹੜੇ ਮੈਂਬਰ ਪਾਰਲੀਮੈਂਟ ਚੁਣ ਕੇ ਗਏ ਆ, ਇਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ। ਚੰਨੀ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਮੈਂਬਰ ਪਾਰਲੀਮੈਂਟ ਹੈ, ਆਮ ਆਦਮੀ ਪਾਰਟੀ ਦੇ ਵੀ ਮੈਂਬਰ ਪਾਰਲੀਮੈਂਟ ਉੱਥੇ ਹੈਗੇ ਆ। ਦੇਖੋ, ਅਗਰ ਜਿਸ ਸ਼ਹਿਰ ਨੇ ਤੁਹਾਨੂੰ ਚੁਣ ਕੇ ਭੇਜਿਆ, ਜੇ ਆ ਜਿਨ੍ਹਾਂ ਲੋਕਾਂ ਦੀ ਅਗਰ ਤੁਸੀਂ ਸ਼ਹਿਰ ਦੀ ਗੱਲ ਨਾ ਕਰੋਗੇ, ਉਸ ਆਪਣੀ ਕਨਸਟੀਚੁਐਂਸੀ ਦੇ ਵਿੱਚ ਰਹਿਣ ਵਾਲੇ ਜਿਹੜੇ ਲੋਕ ਹੈ ਉਹਨਾਂ ਦੀਆਂ ਭਾਵਨਾਵਾਂ ਜਿਹੜੀਆਂ ਪਾਰਲੀਮੈਂਟ ਦੇ ਵਿੱਚ ਨਹੀਂ ਚੁੱਕੋਗੇ, ਤਾਂ ਕਿਤੇ ਨਾ ਕਿਤੇ ਇਹ ਮੈਂ ਸਮਝਦਾ ਕਿ ਇਹ ਤੁਸੀਂ ਆਪਣੀ ਪੋਸਟ ਦੇ ਨਾਲ ਜਿਹੜਾ ਇਨਸਾਫ ਨਹੀਂ ਕਰ ਰਹੇ। ਸੋ ਅੱਜ ਜਲੰਧਰ ਹੈ ਜਿਹੜਾ ਇਹ ਮਹਿਸੂਸ ਕਰ ਰਿਹਾ ਕਿ ਜਿੱਥੇ ਨਾ ਤਾਂ ਜਲੰਧਰ ਦੇ ਕੋਈ ਏਅਰਪੋਰਟ ਦੀ ਗੱਲ ਹੋਈ ਹੈ, ਨਾ ਜਲੰਧਰ ਦੇ ਕਿਸੇ ਰੇਲਵੇ ਬ੍ਰਿਜ ਦੀ ਗੱਲ ਹੋਈ ਹੈ, ਨਾ ਜਲੰਧਰ ਦੇ ਕਿਸੇ ਪੁਲ ਦੀ, ਹੁਸ਼ਿਆਰਪੁਰ ਵਾਲੀ ਰੋਡ ਹੈ ਉਹਦੇ ਲਈ ਨਾ ਕੋਈ ਗੱਲ ਹੋਈ ਹੈ, ਨਾ ਹੋਰ ਕਿਸੇ ਪ੍ਰੋਜੈਕਟ ਦੀ ਗੱਲ ਹੋਈ ਹੈ। ਤੋਂ ਗੱਲਾਂ ਉੱਪਰਲੀਆਂ ਉੱਪਰਲੀਆਂ ਕਰਕੇ ਮੈਂ ਸਮਝਦਾ ਕਿ ਚੰਨੀ ਸਾਹਿਬ ਹੈ ਜਿਹੜੇ ਲੋਕਾਂ ਨੂੰ ਗੁੰਮਰਾਹ ਕਰਨ ਦੀ ਵੀ ਕੋਸ਼ਿਸ਼ ਕਰਦੇ ਆ। ਚੰਨੀ ਸਾਹਿਬ ਕਹਿ ਰਹੇ ਸੀ ਕਿ ਬੀਜੇਪੀ ਨੇ ਜਿਹੜੀ ਹੈ ਟ੍ਰੇਨ ਜਿਹੜੀ ਹੈ ਡੇਰਾ ਬੱਲਾਂ ਨੂੰ ਜਿਹੜੀ ਹਰ ਸਾਲ ਜਾਂਦੀ ਹੈ ਉਹ ਨਹੀਂ ਦਿੱਤੀ। ਬੇਸ਼ੱਕ ਉਸ ਟ੍ਰੇਨ ਦੇ ਜਿਹੜੇ ਮੁਸਾਫਿਰ ਆ ਉਹ ਆਪਣਾ ਕਿਰਾਇਆ ਖਰਚ ਕੇ ਜਾਂਦੇ ਆ, ਪਰ ਕੱਲ੍ਹ ਟ੍ਰੇਨ ਹੈ ਜਿਹੜੀ ਖੁਦ ਚੰਨੀ ਸਾਹਿਬ ਮੈਨੂੰ ਪਤਾ ਲੱਗਾ ਕਿ ਸਟੇਸ਼ਨ ਤੇ ਵੀ ਗਏ ਸੀਗੇ ਜਦੋਂ ਟ੍ਰੇਨ ਚੱਲੀ ਹੈ, ਤਾਂ ਕਿਤੇ ਨਾ ਕਿਤੇ ਜਿਹੜੀ ਉਹਨਾਂ ਨੇ ਸੰਸਦ ਦੇ ਵਿੱਚ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਸੀ, ਕਿਤੇ ਨਾ ਕਿਸੇ ਉਸੇ ਟ੍ਰੇਨ ਨੂੰ ਝੰਡੀ ਦੇਣ ਕੱਲ੍ਹ ਉਹ ਮਹਾਰਾਜ ਦੇ ਨਾਲ ਆਪ ਉੱਥੇ ਸਟੇਸ਼ਨ ਦੇ ਉੱਤੇ ਪਹੁੰਚੇ ਸੀਗੇ। ਮੇਰਾ ਖਿਆਲ ਹੈ ਕਿ ਹਰ ਲੀਡਰ ਨੂੰ ਜਿਹੜੀਆਂ ਕੋਈ ਵੀ ਗੱਲ ਕਰਨ ਤੋਂ ਪਹਿਲਾਂ ਇਹਦਾ ਸੋਚ ਵਿਚਾਰ ਜਿਹੜਾ ਜ਼ਰੂਰ ਕਰਨਾ ਚਾਹੀਦਾ ਕਿ ਗੱਲ ਦੀ ਸੱਚਾਈ ਕੀ ਹੈ, ਨਹੀਂ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਕਿ ਲੋਕ ਹੈ ਜਿਹੜੇ ਆ ਇਸ ਗੱਲ ਨੂੰ ਮਾਫ ਨਹੀਂ ਕਰਦੇ।
ਬਿਲਕੁਲ। ਸੋ ਇਹ ਸਨ ਸਾਡੇ ਨਾਲ ਬੀਜੇਪੀ ਲੀਡਰ ਤੇ ਫਾਰਮਰ ਐਮਪੀ ਸੁਸ਼ੀਲ ਕੁਮਾਰ ਰਿੰਕੂ। ਇਹਨਾਂ ਨੇ ਕਿਹਾ ਹੈ ਕਿ ਜੇ ਅਗਰ ਪੰਜਾਬ ਦੇ ਵਿੱਚ ਵੀ ਅਗਰ ਬੀਜੇਪੀ ਬਣਦੀ ਹੈ ਤੇ ਇਹ ਵੀ ਪੰਜਾਬ ਜਿਹੜਾ ਸੂਬਾ ਹੈਗਾ ਹੈ ਤਰੱਕੀ ਕਰ ਪਾਵੇਗਾ। ਦੂਸਰੇ ਪਾਸੇ ਚੰਨੀ ਸਾਹਿਬ ਨੂੰ ਲੈ ਕੇ ਵੀ ਗੱਲ ਕੀਤੀ, ਕਿਹਾ ਹੈ ਕਿ ਚਿੱਟਾ ਤਾਂ ਰਿਹਾ ਪਰ ਚੰਨੀ ਸਾਹਿਬ ਨਹੀਂ ਰਹੇ, ਕਿ ਬਾਰ-ਬਾਰ ਇਹ ਮੁੱਦਾ ਜ਼ਰੂਰ ਹੁਣ ਉਹ ਚੱਕ ਰਹੇ ਨੇ। ਪਿੱਛੇ ਉਹਨਾਂ ਨੇ ਪ੍ਰਦਰਸ਼ਨ ਵੀ ਕੀਤਾ ਸੀਗਾ ਔਰ ਇਲਜ਼ਾਮ ਵੀ ਲਗਾਏ ਸੀਗੇ। ਫਿਲਹਾਲ ਤੁਸੀਂ ਜੁੜੇ ਰਹੋ Punjab Tak ਦੇ ਲਈ। ਕੈਮਰਾਮੈਨ ਗੈਵੀ ਦੇ ਨਾਲ ਦਵਿੰਦਰ ਕੁਮਾਰ, ਜਲੰਧਰ।